Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਫਰੰਟ ਲਾਈਨ ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਨੀ ਹੈ ਨਵੇਂ ਪੋਪ ਦੀ ਜਿਹੜੀ ਚੋਣ ਹੋਈ ਆ ਉਹਨਾਂ ਦੇ ਬਾਰੇ। ਦੂਜਾ, ਕੈਲੀਫੋਰਨੀਆ ਵੱਲੋਂ ਕੈਨੇਡਾ ਵਾਸੀਆਂ ਲਈ ਛੋਟ ਦਿੱਤੀ ਗਈ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਤੀਜੀ, ਵੈਨਕੂਵਰ ਦੇ ਨੇੜੇ ਇੱਕ ਸ਼ਹਿਰ ਆ ਐਨਮੋਰ, ਉਹਦਾ ਮਾਮਲਾ ਆ। ਚੌਥੀ ਗੱਲਬਾਤ ਵੈਨਕੂਵਰ ਦੇ ਵਿੱਚ ਜਿਹੜੇ ਫਾਇਰ ਅਲਾਰਮ ਖਰਾਬ ਹੋਏ ਉਹਦਾ ਮਾਮਲਾ ਆ। ਤੇ ਆਖਰ ਦੇ ਵਿੱਚ ਆਟਵਾ ਏਅਰਪੋਰਟ ਬਾਰੇ ਗੱਲਬਾਤ ਕਰਾਂਗੇ। ਦੱਸਦੇ ਆ ਕਿ ਯਾਤਰੀਆਂ ਦੀ ਗਿਣਤੀ, ਜਿਹੜੇ ਪੈਸੰਜਰ ਨੇ, ਉਹ ਬਹੁਤ ਜ਼ਿਆਦਾ ਵੱਧ ਰਹੀ ਹੈ। ਸਭ ਤੋਂ ਪਹਿਲਾਂ ਜਿਹੜੇ ਪੋਪ ਦੀ ਚੋਣ ਹੋਈ ਆ ਉਹਦੇ ਬਾਰੇ, ਕਾਰਡੀਨਲ ਰਾਬਰਟ ਪ੍ਰੀਵਸਟ ਅਮਰੀਕਾ ਦੇ ਨੇ, ਇਹਨਾਂ ਦੀ ਚੋਣ ਕਰ ਲਈ ਗਈ ਹੈ। ਬੇਸਿਕਲੀ ਇਹ ਸ਼ਿਕਾਗੋ ਤੋਂ ਨੇ ਤੇ ਇਹ ਨਵੇਂ ਪੋਪ ਵਜੋਂ ਇਹਨਾਂ ਦੀ ਚੋਣ ਹੋ ਗਈ ਹੈ ਤੇ ਪਹਿਲੇ ਅਮਰੀਕਨ ਨੇ ਜਿਹੜੇ ਹੁਣ ਪਹਿਲੇ ਅਮਰੀਕਨ ਹੋਣਗੇ ਜਿਹੜੇ ਕੈਥੋਲਿਕ ਚਰਚ ਨੂੰ ਲੀਡ ਕਰਨਗੇ। ਸੋ ਜਦੋਂ ਪੋਪ ਬਣਾਏ ਜਾਂਦੇ ਆ, ਉਹਨਾਂ ਦਾ ਜਿਹੜੇ ਪਾਦਰੀ ਜਾਂ ਕਹਿ ਲਓ ਧਰਮ ਗੁਰੂ ਹੁੰਦੇ ਨੇ, ਇਹ ਇਕੱਠੇ ਹੁੰਦੇ ਨੇ। ਉੱਥੇ 133 ਇਕੱਠੇ ਹੋਏ ਸੀ ਵੈਟੀਕਨ ਸਿਟੀ ਦੇ ਵਿੱਚ। ਉਹਨਾਂ ਦੇ ਵਿੱਚੋਂ ਇਹ ਰਾਬਰਟ ਪ੍ਰੀਵਸਟ ਵੀ ਇੱਕ ਸੀਗੇ ਤੇ ਇਹਨਾਂ ਨੂੰ ਕਾਰਡੀਨਲ ਕਹਿੰਦੇ ਆ ਉੱਥੇ, ਕਾਰਡੀਨਲ ਰਾਬਰਟ ਪ੍ਰੀਵਸਟ। ਪਰ ਜਦੋਂ ਪੋਪ ਦੀ ਚੋਣ ਹੋ ਜਾਂਦੀ ਹੈ ਤੇ ਚੋਣ ਤੋਂ ਬਾਅਦ ਇਹਨਾਂ ਦਾ ਨਾਮ ਬਦਲਿਆ ਜਾਂਦਾ, ਜਿੱਦਾਂ ਪੋਪ ਫਰਾਂਸਿਸ ਪਹਿਲਾਂ ਸੀਗੇ, ਉਹਨਾਂ ਦਾ ਨਾਮ ਬਦਲਿਆ ਗਿਆ ਸੀ। ਸੋ ਇਹਨਾਂ ਦਾ ਨਾਮ ਹੁਣ ਪੋਪ ਬਣਨ ਤੋਂ ਬਾਅਦ ਪੋਪ ਲੀਓ 14th ਇਹ ਇਹਨਾਂ ਦਾ ਨਾਮ ਰੱਖਿਆ ਗਿਆ। ਜਦੋਂ ਇਹ ਇਲੈਕਟ ਹੋਏ ਆ ਤੇ ਇਹਨਾਂ ਦਾ ਜਿਹੜਾ ਪੈਪਲ ਨੇਮ ਆ ਉਹ ਲੀਓ 14th ਰੱਖਿਆ ਗਿਆ। ਤੇ ਇਹ ਰਵਾਇਤ ਜਿਹੜੀ ਆ ਲਗਾਤਾਰ ਬੜੇ ਲੰਬੇ ਸਮੇਂ ਤੋਂ ਐਸੇ ਤਰੀਕੇ ਦੇ ਨਾਲ ਚੱਲੀ ਆਉਂਦੀ ਹੈ। ਉਹਨਾਂ ਨੇ ਸ਼ਾਂਤੀ ਦਾ ਮੈਸੇਜ ਦਿੱਤਾ ਦੁਨੀਆ ਨੂੰ। ਬਾਲਕਨੀ ਦੇ ਵਿੱਚ ਉਹਨਾਂ ਨੇ ਖੜ੍ਹੇ ਹੋ ਕੇ ਗਰੀਟ ਕੀਤਾ ਲੋਕਾਂ ਨੂੰ ਤੇ ਕਿਹਾ ਲੋਕਾਂ ਨੂੰ ਜੋ ਕੁਛ ਉਹਨਾਂ ਨੇ ਕਿਹਾ ਕਿ "Peace be with all of you." ਤੇ ਉਹਨਾਂ ਨੇ ਮੈਸੇਜ ਵੀ ਸ਼ੇਅਰ ਕੀਤਾ ਆਪਣੀ ਯੂਨਿਟੀ ਤੇ ਫੇਥ ਦਾ। ਇਸੇ ਤਰੀਕੇ ਨਾਲ ਕਾਫੀ ਇਹਨਾਂ ਨੇ ਕਈ ਭਾਸ਼ਾਵਾਂ ਦੇ ਵਿੱਚ ਗੱਲ ਕੀਤੀ। ਪੋਪ ਲੀਓ 14th ਨੇ ਇਟਾਲੀਅਨ ਵੀ ਬੋਲੀ, ਸਪੈਨਿਸ਼ ਵੀ ਬੋਲੀ, ਲੈਟਿਨ ਵੀ ਬੋਲੀ ਤੇ ਲੋਕਾਂ ਦਾ ਧੰਨਵਾਦ ਕੀਤਾ, ਖਾਸ ਤੌਰ ਤੇ ਪੇਰੂ ਦੇ ਲੋਕਾਂ ਦਾ। ਪੇਰੂ ਦੇ ਲੋਕਾਂ ਦਾ ਧੰਨਵਾਦ ਇਸ ਕਰਕੇ ਕੀਤਾ ਕਿ ਇਹਨਾਂ ਨੇ ਬਿਸ਼ਪ ਵਜੋਂ ਉੱਥੇ ਸੇਵਾਵਾਂ ਦਿੱਤੀਆਂ। ਸੋ ਵਾਈਟ ਸਮੋਕ ਨਿਕਲਿਆ, ਜਿੱਦਾਂ ਆਪਾਂ ਕੱਲ੍ਹ ਵਿਸਥਾਰ ਦੇ ਵਿੱਚ ਗੱਲਬਾਤ ਕੀਤੀ ਸੀ। ਇੱਥੇ ਰਵਾਇਤ ਆ ਕਿ ਜਦੋਂ ਇਹ ਬੈਠਦੇ ਆ ਸਾਰੇ ਧਰਮ ਗੁਰੂ ਜਾਂ ਪਾਦਰੀ ਕਹਿ ਲਓ, ਇਹ ਫਿਰ ਇਕੱਠੇ ਹੋ ਕੇ ਫੈਸਲਾ ਕਰਦੇ ਵੀ ਕਿਹਨੇ ਬਣਨਾ। ਰੋਜ਼ ਫੈਸਲਾ ਕਰਦੇ ਆ, ਰੋਜ਼ ਦਿਨ 'ਚ ਚਾਰ ਵਾਰੀ ਵੋਟਾਂ ਪੈਂਦੀਆਂ। ਜਦੋਂ ਫੈਸਲਾ ਹੋ ਜਾਂਦਾ ਰੋਜ਼, ਫਿਰ ਜਿੰਨੀ ਜਦੋਂ ਵੋਟਾਂ ਪੈਂਦੀਆਂ ਫੈਸਲਾ ਨਹੀਂ ਹੁੰਦਾ ਵੀ ਕੌਣ ਪੋਪ ਬਣਿਆ, ਤੇ ਫਿਰ ਉਹਨੂੰ ਅੱਗ ਲਾ ਦਿੰਦੇ। ਅੱਗ ਲੱਗਣ ਤੋਂ ਬਾਅਦ ਜਿਹੜਾ ਧੂੰਆਂ ਉਹਦੇ ਵਿੱਚੋਂ ਨਿਕਲਦਾ ਉਹ ਕਾਲੇ ਰੰਗ ਦਾ ਹੁੰਦਾ, ਜਿਹਦਾ ਮਤਲਬ ਇਹ ਆ ਕਿ ਪੋਪ ਦੀ ਚੋਣ ਨਹੀਂ ਹੋਈ। ਪਰ ਕੱਲ੍ਹ, ਅੱਜ ਮਾਫੀ ਚਾਹੁੰਦੇ ਆ, ਉਹ ਜਦੋਂ ਉਹਨਾਂ ਨੇ ਅੱਗ ਲਾ ਕੇ ਚਿੱਟਾ ਧੂੰਆਂ ਕੱਢਿਆ ਤਾਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਅਗਲੇ ਪੋਪ ਦੀ ਸਿਲੈਕਸ਼ਨ ਹੋ ਗਈ ਆ। ਸੋ ਇਹ ਇੱਕ ਤਰੀਕੇ ਦੇ ਨਾਲ ਸੇਂਟ ਪੀਟਰ ਸਕੁਏਅਰ ਦੇ ਉੱਤੇ ਸੈਲੀਬ੍ਰੇਸ਼ਨ ਤੇ ਚਾਅ ਦਾ ਮਾਹੌਲ ਸੀ। ਦੂਜੇ ਦਿਨ VOTING ਦੇ ਉੱਤੇ ਚੋਣ ਹੋ ਗਈ ਆ 133 ਦੇ ਵਿੱਚੋਂ। ਮੰਨਿਆ ਜਾ ਰਿਹਾ ਕਿ ਇਹ ਫਿਰ ਵੀ ਰਿਲੇਟਿਵਲੀ ਕੁਇਕ ਡਿਸੀਜਨ ਸੀ ਸੈਕੰਡ ਡੇ ਦੇ ਵਿੱਚ। ਇਹਦੇ ਨਾਲ ਕੁਝ ਚਰਚ ਦੇ ਜਿਹੜੇ ਐਕਸਪਰਟ ਨੇ, ਉਹਨਾਂ ਨੂੰ ਹੈਰਾਨੀ ਵੀ ਹੋਈ ਆ। ਕਈ ਲੋਕ ਐਕਸਪੈਕਟ ਨਹੀਂ ਸੀ ਕਰਦੇ ਕਿ ਪਹਿਲਾਂ ਕਿਸੇ ਅਮਰੀਕਨ ਨੂੰ ਅੱਜ ਤੱਕ ਚਰਚ ਨੂੰ ਲੀਡ ਕਰਨ ਦਾ ਮੌਕਾ ਨਹੀਂ ਦਿੱਤਾ ਗਿਆ, ਇਹਨਾਂ ਨੂੰ ਵੀ ਨਹੀਂ ਦਿੱਤਾ ਜਾਊਗਾ। ਕਾਰਡੀਨਲ ਜਿਹੜੇ ਪ੍ਰੀਵੋਸਟ ਨੇ, ਇਹਨਾਂ ਨੂੰ ਵੀ ਨਹੀਂ ਦਿੱਤਾ ਜਾਊਗਾ। ਸੋ ਇਹਨਾਂ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਪ੍ਰੈਜ਼ੀਡੈਂਟ trump ਨੇ ਕੰਗ੍ਰੈਚੁਲੇਟ ਕੀਤਾ ਇਹਨਾਂ ਨੂੰ, ਅਮਰੀਕਾ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਨੇ ਸਿਫਤ ਕੀਤੀ ਹੈ ਇਸ ਇਲੈਕਸ਼ਨ ਦੀ ਤੇ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਕਿਹਾ ਕਿ ਇੱਕ ਬਹੁਤ ਮਾਣ ਸਤਿਕਾਰ ਵਾਲਾ ਸਾਡੇ ਦੇਸ਼ ਦੇ ਲਈ ਸਮਾਂ ਆ। ਭੀੜ ਬਹੁਤ ਸਾਰੀ ਰੋਮ ਦੇ ਵਿੱਚ ਉੱਥੇ ਇਕੱਠੀ ਹੋਈ ਆ, ਹਜ਼ਾਰਾਂ ਲੋਕ ਇਕੱਠੇ ਹੋਏ ਆ ਵੈਟੀਕਨ ਦੇ ਨੇੜੇ ਤੇ ਉਹਨਾਂ ਨੇ ਇਤਿਹਾਸਕ ਪਲਾਂ ਨੂੰ ਆਪਣੀਆਂ ਅੱਖਾਂ ਦੇ ਨਾਲ ਦੇਖਿਆ ਆ। ਫਿਰ ਇਹ ਤੋਂ ਬਾਅਦ ਜਿਹੜੀਆਂ ਕਈ ਜਿਹੜੀਆਂ ਉਹਨਾਂ ਦੀਆਂ ਰੀਤੀ ਰਿਵਾਜ ਹੁੰਦੇ ਆ, ਉਹ ਕੀਤੇ ਜਾਂਦੇ। ਜਦੋਂ ਐਕਸੈਪਟ ਕਰ ਲੈਂਦੇ ਆ ਇਹ ਰੋਲ ਤੇ ਉਹਦੇ ਤੋਂ ਬਾਅਦ ਨਾਂ ਚੇਂਜ ਕੀਤਾ ਜਾਂਦਾ, ਜਿਹੜਾ ਪੈਪਲ ਰੋਬਸ ਹੁੰਦੇ ਆ, ਤੇ ਫਿਰ ਜਿਹੜੇ ਦੂਜੇ ਕਾਰਡੀਨਲਸ ਨੇ ਉਹ ਫਿਰ ਉਹਨਾਂ ਦਾ ਸਤਿਕਾਰ ਕਰਦੇ ਆ ਪਬਲਿਕ 'ਚ ਜਾਣ ਤੋਂ ਪਹਿਲਾਂ। ਅਸਲ ਦੇ ਵਿੱਚ ਜਿਹੜਾ ਨਾਂ ਆ ਕਾਰਡੀਨਲ, ਫਿਰ ਜਿਹੜਾ ਇਹ ਪੋਪ ਬਣਦੇ ਆ ਜਦੋਂ, ਉਹ ਨਾਂ ਬਦਲ ਲੈਂਦੇ ਆ। ਇਹ ਸਿੰਬਲਾਈਜ਼ ਕਰਦਾ ਮਿਸ਼ਨ ਨੂੰ, ਲੀਡਰਸ਼ਿਪ ਸਟਾਈਲ ਨੂੰ ਤੇ ਜਾਂ ਜਿਹੜਾ ਕਨੈਕਸ਼ਨ ਆ ਪਿਛਲੇ ਪੋਪਸ ਦੇ ਨਾਲ ਜਾਂ ਸੰਤਾਂ ਦੇ ਨਾਲ, ਜਿਹੜਾ ਸੇਂਟਸ ਦੇ ਨਾਲ ਉਹਨਾਂ ਦਾ ਹੈਗਾ। ਉਹਨੂੰ ਇਹ 6ਵੀਂ ਸਦੀ ਦੇ ਵਿੱਚ ਟ੍ਰੈਡੀਸ਼ਨ ਚੱਲੀ ਸੀ। ਹੁਣ ਇਹਨਾਂ ਦਾ ਨਾਂ ਜਿਹੜਾ ਰੱਖਿਆ ਗਿਆ ਲੀਓ। ਲੀਓ ਇਹਦੇ ਤੋਂ ਪਹਿਲਾਂ 13 ਪਹਿਲੇ ਪੋਪ ਸੀਗੇ ਜਿਨ੍ਹਾਂ ਦਾ ਨਾਂ ਇਹ ਰੱਖਿਆ ਗਿਆ। ਮੋਸਟ ਫੇਮਸ ਜਿਹੜੇ ਪੋਪ ਸੀਗੇ ਲੀਓ ਫਸਟ, ਲੀਓ ਦਾ ਗ੍ਰੇਟ, ਉਹਨਾਂ ਨੂੰ ਮਤਲਬ ਜਿਹੜਾ ਚਰਚ ਨੂੰ ਡਿਫੈਂਡ ਕੀਤਾ ਉਹਨਾਂ ਨੇ ਰੋਮਨ ਅੰਪਾਇਰ ਦੇ ਦੌਰਾਨ ਤੇ ਨੈਗੋਸ਼ੀਏਟ ਕੀਤਾ ਐਟੀਲਾ ਦੇ ਨਾਲ। ਹੁਣ ਜਿਹੜੇ ਪੋਪ ਲੀਓ 13 ਸੀਗੇ, ਇਹ ਇੱਕ ਹੋਰ ਬਹੁਤ ਵੱਡਾ ਨਾਂ ਸੀ ਜਿਨ੍ਹਾਂ ਦੇ ਨਾਂ ਦੇ ਨਾਲ ਲੀਓ ਲੱਗਦਾ ਸੀਗਾ। ਇਹਨਾਂ ਨੂੰ ਮੰਨਿਆ ਜਾਂਦਾ ਕਿ ਜਿਹੜੀਆਂ ਇਹਨਾਂ ਦੀਆਂ ਸੋਸ਼ਲ ਟੀਚਿੰਗ ਸੀਗੀਆਂ, ਖਾਸ ਤੌਰ ਦੇ ਉੱਤੇ ਇਹਨਾਂ ਨੇ ਜਿਹੜੇ ਕੰਮ ਕਰਨ ਵਾਲੇ ਲੋਕਾਂ ਦੇ ਅਧਿਕਾਰਾਂ ਦੇ ਉੱਤੇ ਫੋਕਸ ਕੀਤਾ। 14 ਦਾ ਮਤਲਬ ਇਹ ਆ ਕਿ ਰੋਮਨ ਨਿਊਮੈਰਲ 14 ਆਪਾਂ ਜਾਣਿਆ, X, I ਤੇ V, ਇਹਨੂੰ ਇੱਦਾਂ ਲਿਖਿਆ ਜਾਂਦਾ ਆ। ਇਹਦਾ ਜਿਹੜਾ ਹੁਣ ਦੂਜਾ ਹੈਗਾ ਆ ਕਿ ਲੀਓ 14th, ਇਹ ਸਿਗਨਲ ਆ ਉਹਨਾਂ ਦੀ ਡਿਜ਼ਾਇਰ ਜਿਹਨੂੰ ਵੀ ਅਸੀਂ ਉਹਨਾਂ ਦੇ ਫੁੱਟ ਸਟੈਪ ਦੇ ਉੱਤੇ ਜਾਂ ਉਹਨਾਂ ਦੇ ਪਦ ਚਿੰਨ੍ਹਾਂ ਦੇ ਉੱਤੇ ਚੱਲਣਾ ਆ, ਤੇ ਇਹਦਾ ਇੱਕ ਜਿਹੜਾ ਉਹਨਾਂ ਦੇ ਆਪਣੀ ਰਿਵਾਇਤ ਦੇ ਅਨੁਸਾਰ ਇਹਨੂੰ ਅੱਗੇ ਤੋਰਿਆ ਜਾਂਦਾ। ਅਗਲੀ ਗੱਲਬਾਤ ਦੋਸਤੋ ਅਮਰੀਕਾ ਤੇ ਕੈਨੇਡਾ ਦੇ ਰਿਸ਼ਤੇ ਬਾਰੇ। ਆਪਾਂ ਲਗਭਗ ਰੋਜ਼ ਹੀ ਇਹ ਗੱਲਬਾਤ ਕਰਦੇ ਹਾਂ ਕਿ ਅਮਰੀਕਾ ਕੈਨੇਡਾ ਦਾ ਰਿਸ਼ਤਾ ਠੀਕ ਨਹੀਂ ਹੈ ਤੇ ਬਹੁਤ ਘੱਟ ਕੈਨੇਡੀਅਨ, ਕੱਲ੍ਹ ਵੀ ਆਪਾਂ ਖਬਰ ਕੀਤੀ ਸੀ ਕਿ ਅਮਰੀਕਾ ਵਾਲੇ ਪਾਸੇ ਚੈੱਕ ਪੋਸਟਾਂ ਇੰਨੀਆਂ ਲੱਗ ਗਈਆਂ ਵੀ ਲੋਕ ਜਾਣੋਂ ਡਰਦੇ ਆ, ਹਰੇਕ ਨੂੰ ਰੋਕੀ ਜਾਂਦੇ ਆ ਉਹ ਤੇ ਕਈ ਪੁੱਛ ਪੜਤਾਲ ਕੀਤੀ ਜਾਂਦੀ ਹੈ। ਇਹ ਸਾਰੇ ਕੁਛ ਦੇ ਵਿੱਚ ਹੁਣ ਕੈਲੀਫੋਰਨੀਆ ਨੇ ਕੈਨੇਡਾ ਵਾਸੀਆਂ ਦੇ ਲਈ ਇੱਕ ਜਾਣੀ ਕਿਹਾ ਇਹਨਾਂ ਨੂੰ ਕਿ ਤੁਸੀਂ ਇੱਧਰ ਆਓ। ਪਹਿਲਾਂ ਵੀ ਗਵਰਨਰ ਗੈਵਨ ਨਿਊਸਮ ਨੇ, ਕੈਲੀਫੋਰਨੀਆ ਦੇ ਨੇ ਕਿਹਾ ਸੀ ਵੀ ਤੁਸੀਂ ਸਾਨੂੰ trump ਦੇ ਨਾਲ ਨਾ ਸਮਝੋ, trump Washington DC California ਤੋਂ 2000 ਮੀਲ ਦੂਰ ਆ, ਵੀ ਅਸੀਂ ਉਹਨਾਂ ਨਾਲ ਦੇ ਨਹੀਂ, ਅਸੀਂ ਵੱਖਰੇ ਹਾਂ, ਕਿਉਂਕਿ trump ਜਿਹੜੇ ਨੇ ਉਹ ਰਿਪਬਲਿਕਨ ਨੇ ਤੇ ਕੈਲੀਫੋਰਨੀਆ ਜਿਹੜੀ ਬਹੁਤ ਸਭ ਤੋਂ ਵੱਡੀ ਸਟੇਟ ਆ ਤੇ ਚੌਥੀ ਦੁਨੀਆ ਦੀ ਸਭ ਤੋਂ ਵੱਡੀ ਇਕੋਨਮੀ ਆ, ਉਹ ਡੈਮੋਕ੍ਰੈਟ ਨੇ। ਗਵਰਨਰ ਗੈਵਨ ਨਿਊਸਮ ਲੰਬੇ ਸਮੇਂ ਤੋਂ ਉੱਥੇ ਡੈਮੋਕ੍ਰੈਟਿਕ ਗਵਰਨਰ ਬਣਦੇ ਆ ਰਹੇ ਆ। ਸੋ ਇਹ ਟ੍ਰੇਡ ਇਸ਼ੂ ਦੇ ਵਿੱਚ ਜਦੋਂ ਕੈਨੇਡੀਅਨ ਉਧਰ ਜਾਣਾ ਘੱਟ ਗਏ ਆ, ਤਾਂ ਜਿਹੜਾ ਕੈਲੀਫੋਰਨੀਆ ਦਾ ਟੂਰਿਜ਼ਮ ਆ, ਉਹਦੇ ਉੱਤੇ ਬਹੁਤ ਅਸਰ ਪੈ ਰਿਹਾ। ਸਟੇਟ ਦੀ ਟੂਰਿਜ਼ਮ ਏਜੰਸੀ ਜਿਹੜੀ ਆ ਵਿਜ਼ਿਟ ਕੈਲੀਫੋਰਨੀਆ, ਉਹ ਇਹ ਕਹਿ ਰਹੀ ਆ ਤੇ ਉਹਨਾਂ ਨੇ ਕਿਹਾ ਕਿ ਕੈਨੇਡੀਅਨ ਜਿਹੜੇ ਵਿਜ਼ਿਟਰ ਨੇ ਇੱਥੇ ਆਉਣ ਦੇ ਵਿੱਚ ਬਹੁਤ ਘੱਟ ਗਿਆ ਤੇ ਇਹਦੇ ਨਾਲ ਸਿੱਧਾ ਸਾਡੇ ਬਿਜ਼ਨਸ ਦੇ ਉੱਤੇ ਜਾਂ ਜਿਹੜੀਆਂ ਉਹਨਾਂ ਦੇ ਅਟਰੈਕਸ਼ਨਸ ਨੇ, ਕਿੰਨੀਆਂ ਕਿੰਨੀਆਂ ਮਹਿੰਗੀਆਂ ਟਿਕਟਾਂ ਨੇ, ਉਹਦੇ ਉੱਤੇ ਅਸਰ ਪੈ ਰਿਹਾ। ਹੁਣ ਉਹਨਾਂ ਨੇ ਕੈਂਪੇਨ ਕੀਤੀ ਆ ਕਿ ਕੈਨੇਡੀਅਨ ਟੂਰਿਸਟ ਨੂੰ ਟਾਰਗੇਟ ਕੀਤਾ ਜਾਵੇ। ਇਹਨਾਂ ਨੂੰ ਕੈਨੇਡੀਅਨ ਟੂਰਿਸਟ ਨੂੰ ਆਪਣੇ ਵੱਲ ਅਟਰੈਕਟ ਕਰਨ ਦੇ ਲਈ ਏਜੰਸੀ ਨੇ ਇੱਕ ਕੈਂਪੇਨ ਲਾਂਚ ਕੀਤੀ ਆ, ਜਿਹੜੀ ਮਤਲਬ ਐਪਰੀਸੀਏਸ਼ਨ ਕਹਿ ਲਓ ਜਾਂ ਮਤਲਬ ਚਾਹੁੰਦੀ ਆ ਕਿ ਸਾਰਾ ਕੁਝ ਦੁਬਾਰਾ ਹੋ ਜਾਵੇ। ਸਲੋਗਨ ਇਹਨਾਂ ਨੇ ਦਿੱਤਾ ਹੈਗਾ ਆਪਣਾ, ਜਿਹੜਾ ਉਹਨਾਂ ਨੇ ਉਹਦਾ ਨਾਅਰਾ ਜਿਹੜਾ ਬਣਾ ਕੇ ਦਿੱਤਾ ਆ ਕਿ ਜਿਹੜਾ ਕੈਲੀਫੋਰਨੀਆ ਕੈਨੇਡਾ ਤੋਂ ਬਿਨਾਂ ਕੈਲੀਫੋਰਨੀਆ ਨਹੀਂ ਆ। ਇਹ ਆਪਣੇ ਆਪ 'ਚ ਬਹੁਤ ਵੱਡੀ ਗੱਲ ਕਿ California wouldn't be California without Canada। ਬਹੁਤ ਵੱਡੀ ਚੀਜ਼ ਆ ਆਪਣੇ ਆਪ ਦੇ ਵਿੱਚ। ਕੈਂਪੇਨ ਇਹ ਗੱਲ ਦੱਸਦੀ ਆ ਕਿ ਜਿਹੜੇ ਮਹੱਤਵਪੂਰਨ ਕੈਨੇਡੀਅਨ ਟੂਰਿਸਟ ਨੇ, ਉਹ ਸਟੇਟ ਦੀ ਮਤਲਬ ਇਹਦੀ ਮਹੱਤਤਾ ਜਿਹੜੀ ਆ, ਜਿਹੜੀ ਉਹ ਸਟੇਟ ਦੀ ਇੱਕ ਜਿਹੜੀ ਆਰਥਿਕਤਾ ਆ ਉਹਦੇ ਲਈ, ਇਹਨਾਂ ਦੇ ਸੱਭਿਆਚਾਰ ਦੇ ਲਈ ਜਾਂ ਬਾਕੀ ਚੀਜ਼ਾਂ ਦੇ ਵਿੱਚ। ਹੁਣ ਇਹ ਸਾਰੇ ਕੁਝ ਦੇ ਵਿੱਚ ਇਹਨਾਂ ਨੇ ਕੀਤਾ ਕੀ ਆ, ਕੈਨੇਡੀਅਨ ਦੇ ਲਈ ਸਪੈਸ਼ਲ ਡਿਸਕਾਊਂਟ ਦੇ ਦਿੱਤਾ ਕਿ ਜਿਹੜੇ $1000 ਤੋਂ ਉੱਤੇ ਵਾਲੇ ਹੋਟਲ ਨੇ, ਉਹਦੇ ਵਿੱਚ ਜੇ ਕੋਈ ਕੈਨੇਡਾ ਤੋਂ ਆਉਂਦਾ ਤਾਂ ਉਹਨੂੰ 25% ਡਿਸਕਾਊਂਟ ਦਿੱਤਾ ਜਾਊਗਾ। ਜਿਹੜੀ ਐਕਟੀਵਿਟੀਜ਼ ਨੇ, ਟੂਰਿਸਟ ਅਟਰੈਕਸ਼ਨ ਨੇ ਪੂਰੇ ਕੈਲੀਫੋਰਨੀਆ ਦੇ ਵਿੱਚ, ਇਹਨਾਂ ਸਾਰਿਆਂ ਦੇ ਵਿੱਚ ਹੁਣ ਹੋਟਲਾਂ ਦੇ ਵਿੱਚ ਡਿਸਕਾਊਂਟ ਮਿਲਣਾ 25% ਬਹੁਤ ਵੱਡੀ ਗੱਲ ਆ। ਜਾਂ ਤੁਸੀਂ ਕਿਸੇ ਅਟਰੈਕਸ਼ਨ 'ਤੇ ਜਾਂਦੇ ਆ ਜਾਂ ਕੋਈ ਉੱਥੇ ਐਕਟੀਵਿਟੀਜ਼ ਕਰਦੇ ਆ, ਮਤਲਬ ਆਹ ਡਿਜ਼ਨੀ ਵਗੈਰਾ ਜਾਂ ਜਿੱਥੇ ਜਾਂਦੇ ਆ ਇਹ ਕਈ ਥਾਵਾਂ ਦੇ ਉੱਤੇ ਜਿਹੜੇ ਕਾਫੀ ਵੱਡੀਆਂ ਵੱਡੀਆਂ ਜਿਹੜੀਆਂ ਇਹਨਾਂ ਦੀਆਂ ਜਿਹੜੀਆਂ ਅਟਰੈਕਸ਼ਨਸ ਉੱਥੇ ਜਿਹੜੀਆਂ ਕੈਲੀਫੋਰਨੀਆ ਦੇ ਵਿੱਚ ਨੇ, ਖੈਰ ਬਾਹਰ ਵੀ ਨੇ, ਬਾਹਰ ਵੀ ਲੋਕ ਜਾਂਦੇ ਆ, ਪਰ ਪਾਰਟਿਕੂਲਰ ਕੈਲੀਫੋਰਨੀਆ ਇਸ ਗੱਲ ਦੇ ਉੱਤੇ ਟਾਰਗੇਟ ਕਰ ਰਿਹਾ ਆ। ਜਿਹੜਾ ਕੈਨੇਡਾ ਤੇ ਕੈਲੀਫੋਰਨੀਆ ਦੇ ਵਿੱਚ ਟਰੈਵਲ ਆ, ਕ੍ਰਾਸ ਬਾਰਡਰ ਟਰੈਵਲ, ਉਹ ਲੋ ਆ, ਲੋ ਅਪ ਲੋ ਹੁੰਦਾ ਰਹਿੰਦਾ, ਕਦੇ ਉੱਤੇ ਚਲੇ ਗਏ, ਕਦੇ ਹੇਠਾਂ ਆ ਗਿਆ, ਪਰ ਇੰਨਾ ਲੋ ਨਹੀਂ ਸੀ ਕਦੇ ਹੋਇਆ ਪਹਿਲਾਂ। ਇਹ ਪਹਿਲੀ ਵਾਰੀ ਹੈ ਕਿ ਇੱਥੇ ਤੱਕ ਜਿਹੜਾ ਪਿਛਲੇ ਸਾਲ ਲਗਭਗ 18 ਲੱਖ ਬੰਦਾ ਕੈਨੇਡਾ ਤੋਂ ਕੈਲੀਫੋਰਨੀਆ ਗਿਆ। ਹਾਲਾਂਕਿ ਟੈਨਸ਼ਨ ਸੀਗੀ, 18 ਲੱਖ ਬੰਦਾ ਕੈਲੀਫੋਰਨੀਆ ਦੇ ਵਿੱਚ ਪਿਛਲੇ ਸਾਲ ਗਿਆ ਤੇ ਮਤਲਬ ਬਹੁਤ ਵੱਡਾ ਇੱਕ ਟੂਰਿਜ਼ਮ ਦਾ ਗਰੁੱਪ ਆ ਇਹ। ਸੋ ਹੁਣ ਇਸ ਸਾਲ ਨਹੀਂ ਇੰਨਾ ਜਾਣਾ, ਕਿਉਂਕਿ ਜਿਹੜੀਆਂ ਬੁਕਿੰਗਸ ਹੀ ਨਹੀਂ ਹੋਈਆਂ ਤੇ ਜਾਣਾ ਤਾਂ ਬੁਕਿੰਗਸ ਦੇ ਵਿੱਚੋਂ ਹੀ ਆ। ਤੇ ਦੂਜਾ ਟ੍ਰਿਪ ਕੈਂਸਲ ਬਹੁਤ ਹੋ ਰਹੇ ਆ 2024 ਦੇ ਵਿੱਚ। ਸੋ ਇਹ ਹੁਣ ਦੇਖਣ ਵਾਲੀ ਗੱਲ ਆ। ਬ੍ਰਿਟਿਸ਼ ਕੋਲੰਬੀਆ ਜਿਹੜੇ ਇਹਨਾਂ ਦੇ ਸਾਡੇ ਇੱਥੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਅਫੀਸ਼ੀਅਲਸ ਨੇ, ਪ੍ਰੀਮੀਅਰ ਡੇਵਿਡ ਈਬੀ ਆ, ਉਹਨਾਂ ਨੇ ਪਹਿਲਾਂ ਹੀ ਕਿਹਾ ਕਿ ਕੈਨੇਡੀਅਨਸ ਜਿਹੜੇ ਆ ਉਹਨਾਂ ਨੂੰ ਆਪਣੇ ਆਪ ਨੂੰ ਜਿਹੜਾ US policies ਦੇ ਉੱਤੇ ਪ੍ਰੈਸ਼ਰ ਪਾਉਣ ਦੇ ਲਈ ਨਹੀਂ ਜਾਣਾ ਚਾਹੀਦਾ, ਭਾਵੇਂ ਕਿ ਕੈਲੀਫੋਰਨੀਆ ਦੀ ਟੋਨ ਬਹੁਤ ਫਰੈਂਡਲੀ ਆ। ਸੋ ਮਤਲਬ ਜਿਹੜੇ ਕੈਂਪੇਨ ਜਿਹੜੀ ਆ ਉਹ ਇੱਕ ਇਨਵੀਟੇਸ਼ਨ ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ "You are missed, you are deeply valued and you are always welcome in California." ਸੋ ਇਹ ਇੱਕ ਬਹੁਤ ਵੱਡੀ ਗੱਲ ਆ। ਪਹਿਲਾਂ ਵੀਡੀਓ ਜਾਰੀ ਕੀਤੀ ਸੀ ਗਵਰਨਰ ਗੈਵਨ ਨਿਊਸਮ ਨੇ, ਉਹਦੇ ਤੋਂ ਬਾਅਦ ਹੁਣ ਇਹਨਾਂ ਨੇ ਸਾਰੀਆਂ ਅਟਰੈਕਸ਼ਨ ਦੇ ਉੱਤੇ ਜਾਂ ਐਕਟੀਵਿਟੀ ਦੇ ਉੱਤੇ ਜਾਂ ਹੋਟਲਾਂ ਦੇ ਵਿੱਚ 25% ਡਿਸਕਾਊਂਟ ਦੇ ਦਿੱਤਾ ਹੈ। ਕਿਹਾ ਇਹ ਆ ਕਿ ਤੁਸੀਂ ਸਾਡੇ ਕੋਲ ਜਿਹੜਾ ਜ਼ਰੂਰ ਆਓ। ਐਨਮੋਰ ਇੱਕ ਜਿਹੜਾ ਪਿੰਡ ਹੀ ਕਹਿ ਲਓ, ਇੱਥੇ ਵੈਨਕੂਵਰ ਦੇ ਨੇੜੇ ਆ ਤੇ ਇਹ ਦ ਵਿਲੇਜ ਆਫ ਐਨਮੋਰ ਇਹਨੂੰ ਕਹਿੰਦੇ ਆ। ਇਹਦੀ ਆਪਣੀ ਮਿਊਨਿਸਪੈਲਿਟੀ ਆ। 1987 ਦੇ ਵਿੱਚ ਇਹਦੀ ਆਪਣੀ ਮਿਊਨਿਸਪੈਲਿਟੀ ਬਣ ਗਈ ਸੀ। ਬੜਾ ਸ਼ਾਂਤ ਜਿਹਾ, ਬੜਾ ਪੇਂਡੂ ਜਿਹਾ ਇਲਾਕਾ ਤੇ ਇਹ ਬਿਲਕੁਲ ਜਿਹੜਾ ਮਤਲਬ ਵੈਨਕੂਵਰ ਸਭ ਤੋਂ ਤੇਜ਼ ਤੇ ਬੜਾ ਮਤਲਬ ਜਿਹੜਾ ਮਾਡਰਨ ਤੇ ਸਾਰਾ ਉਹ ਸ਼ਹਿਰ ਤੋਂ ਬਿਲਕੁਲ ਉਹਦੇ ਨਾਲ ਲੱਗਦਾ ਇੱਕ ਛੋਟੀ ਜਿਹੀ ਮਿਊਨਿਸਪੈਲਿਟੀ ਆ। ਇੱਥੇ ਇੱਕ ਪ੍ਰਪੋਜ਼ਲ ਆ ਹਾਊਸਿੰਗ ਦਾ। ਹਾਊਸਿੰਗ ਦਾ ਪ੍ਰਪੋਜ਼ਲ ਇਹ ਆ, ਇੱਕ ਕੰਪਨੀ ਇਹਨੂੰ ਕਹਿੰਦੇ ਆ ਆਈਕੋਨਾ ਪ੍ਰਾਪਰਟੀਜ਼। ਆਈਕੋਨਾ ਪ੍ਰਾਪਰਟੀ ਇਹ ਚਾਹੁੰਦੀ ਆ ਕਿ ਇੱਥੇ ਬਹੁਤ ਵੱਡਾ ਹਾਊਸਿੰਗ ਡਿਵੈਲਪਮੈਂਟ ਕੀਤੀ ਜਾਵੇ ਜਿਹਦੇ ਚ 2200 ਘਰ ਹੋਣ। 2200 ਘਰ 151 ਏਕੜ ਲੈਂਡ ਦੇ ਉੱਤੇ, ਜਿਹਨੂੰ ਐਨਮਰ ਸਾਊਥ ਕਿਹਾ ਜਾ ਰਿਹਾ। ਸੋ 151 ਏਕੜ ਦੇ ਉੱਤੇ 2200 ਘਰ ਬਣਾਉਣ ਦਾ ਇਹਨਾਂ ਦੀ ਸਕੀਮ ਆ। ਇਹਦੇ ਨਾਲ ਹੋਊਗਾ ਕੀ ਕਿ ਇੱਥੇ ਦੀ ਪਾਪੂਲੇਸ਼ਨ ਤਿੰਨ ਗੁਣਾ ਹੋ ਜਾਊਗੀ। ਜਿਹੜੀ ਡਿਵੈਲਪਮੈਂਟ ਆ ਇਹਦੇ ਨਾਲ ਐਨਮੋਰ ਦੀ ਪਾਪੂਲੇਸ਼ਨ, ਜੇ ਉਹ ਸਾਰੇ ਘਰਾਂ ਦੇ ਵਿੱਚ ਲੋਕ ਆ ਕੇ ਵਸ ਜਾਂਦੇ ਆ, ਤਾਂ ਜਿੰਨੀ ਹੋਣਾ ਇਹ ਜਿਹੜਾ ਤਿੰਨ ਗੁਣਾ ਵੱਧ ਜਾਣੀ ਹੈ। ਜੇ ਤਿੰਨ ਗੁਣਾ ਪਾਪੂਲੇਸ਼ਨ ਇਹਦੀ ਵੱਧ ਗਈ ਤੇ ਜਿਹੜੀ ਇਹਦੀ ਖਾਸੀਅਤ ਆ, ਜਿਹੜਾ ਇੱਕ ਛੋਟੇ ਸ਼ਹਿਰ ਵਰਗਾ ਜਾਂ ਪਿੰਡ ਵਰਗਾ ਮਾਹੌਲ ਉੱਥੇ ਜਾ ਕੇ ਬਣਦਾ, ਉਹ ਨਹੀਂ ਰਹਿਣਾ। ਕੁਛ ਜਿਹੜੇ ਰੈਜ਼ੀਡੈਂਟਸ ਨੇ ਉਹ ਇਹ ਚਾਹੁੰਦੇ ਆ ਕਿ ਜਿਹੜੇ ਲੋਕਲ ਉਹ ਚਾਹੁੰਦੇ ਆ, ਐਨਮੋਰ ਰੈਜ਼ੀਡੈਂਟ ਐਸੋਸੀਏਸ਼ਨ ਆ ਇੱਕ, ਉਹ ਚਿੰਤਤ ਨੇ ਇਸ ਗੱਲ ਤੋਂ ਵੀ ਇਸ ਪ੍ਰੋਜੈਕਟ ਨੇ ਸਾਡਾ ਸ਼ਾਂਤ ਵਾਤਾਵਰਨ, ਜਿਹੜਾ ਨੇਚਰ ਫੋਕਸਡ ਆ, ਕੁਦਰਤ ਦੇ ਵੱਲ ਅਸੀਂ ਧਿਆਨ ਕਰਦੇ ਆ, ਸਾਡਾ ਜੀਣ ਦਾ ਇੱਕ ਢੰਗ ਆ, ਉਹ ਜਾਂਦਾ ਲੱਗੂਗਾ। ਇਹਦੀ ਮਤਲਬ ਵੱਡੇ ਘਰਾਂ ਦੇ ਲਈ ਜ਼ੋਨਿੰਗ ਕੀਤੀ ਗਈ ਆ। ਇਸ ਵੇਲੇ ਜਿਹੜੀ ਲੈਂਡ ਜ਼ੋਨ ਆ ਉਹ 1 ਏਕੜ ਦੀ ਲੋਟ ਆ ਸਿੰਗਲ ਫੈਮਿਲੀ ਹੋਮ ਦੇ ਲਈ। ਤੇ ਨਵੇਂ ਪਲਾਨ ਦੇ ਵਿੱਚ ਜਿਹੜੇ ਇਹਨਾਂ ਨੂੰ ਕਿਹਾ ਜਾ ਰਿਹਾ ਕਿ ਰੂਲ ਨੂੰ ਚੇਂਜ ਕਰੋ ਤੇ ਅਪਾਰਟਮੈਂਟ ਤੇ ਟਾਊਨ ਹਾਊਸ ਬਣਾਉਣ ਦੇ ਲਈ ਮਤਲਬ ਆਗਿਆ ਦਿਓ ਉੱਥੇ ਜਾਂ ਉਹ ਬਣਾਏ ਜਾਣੇ ਆ। ਡਿਵੈਲਪਮੈਂਟ ਦੇ ਨਾਲ ਹੋਊਗਾ ਕਿ ਵੱਡੀਆਂ ਸ਼ਾਪਸ ਆ ਜਾਣਗੀਆਂ ਇੱਥੇ, ਸਰਵਿਸਿਜ਼ ਆ ਜਾਣਗੀਆਂ। ਜਿਹੜੇ ਇੱਕ ਉਹਨਾਂ ਦਾ ਪਲਾਨ ਆ ਉਹਦੇ ਵਿੱਚ ਕਮਰਸ਼ੀਅਲ ਸਪੇਸਿਸ ਵੀ ਨੇ, ਸਪੋਰਟਸ ਫੀਲਡ ਵੀ ਨੇ, ਇਹਨੂੰ ਕਿਸੇ ਤਰ੍ਹਾਂ ਐਨਮੋਰ ਨੂੰ ਮੈਟਰੋ ਵੈਨਕੂਵਰ ਦੇ ਨਾਲ ਜਿਹੜਾ ਸੀਵਰ ਸਿਸਟਮ ਦੇ ਨਾਲ ਵੀ ਜੋੜਨਾ, ਉਹ ਸਾਰਾ ਕੁਝ ਜਿਹੜੇ ਆ ਉਹ ਮਤਲਬ ਜਿਹੜਾ ਹੈ ਨਹੀਂਗਾ। ਹੁਣ ਕੁਛ ਅਫੀਸ਼ੀਅਲਸ ਇਸ ਗੱਲ ਦੀ ਸਪੋਰਟ ਕਰਦੇ ਆ। ਮੇਅਰ ਜੌਨ ਮੈਕੇਵਨ ਜਿਹੜੇ ਨੇ, ਉਹਨਾਂ ਨੇ ਕਿਹਾ ਕਿ ਛੋਟਾ, ਜ਼ਿਆਦਾ ਅਫੋਰਡੇਬਲ ਘਰ ਇੱਥੇ, ਉਹਦੇ ਨਾਲ ਜਿਹੜੀ ਯੰਗ ਜਨਰੇਸ਼ਨ ਆ ਉਹ ਇੱਥੇ ਰਹੂਗੀ ਜਾਂ ਬਾਹਰੋਂ ਐਨਮੋਰ ਦੇ ਵਿੱਚ ਮੂਵ ਹੋਊਗੀ, ਇਹਦੇ ਨਾਲ ਹੈਲਪ ਹੋਊਗੀ, ਜਿੱਥੇ ਕਿ ਐਵਰੇਜ ਘਰ ਇਸ ਵੇਲੇ 28-30 ਲੱਖ ਦਾ ਆ। ਦੂਜੇ ਜਿਹੜੇ ਆਰਗੂ ਇਹ ਕਰ ਰਹੇ ਆ ਕਿ ਇਹ ਪਹਿਲਾਂ ਹੀ ਜਿਹੜਾ ਸਬਅਰਬਨ ਹੋ ਚੁੱਕਾ ਆ। ਕੌਂਸਲਰ ਕਿਮ ਟਾਊਨਬ੍ਰਿਜ ਕਹਿੰਦੇ ਆ ਕਿ ਐਨਮੋਰ ਰੀਅਲੀ ਹੁਣ ਅਸਲ ਦੇ ਵਿੱਚ ਕੋਈ ਰੂਰਲ ਨਹੀਂ ਰਿਹਾ ਜ਼ਿਆਦਾ, ਇਹ ਤਾਂ ਅਨਰੀਅਲਿਸਟਿਕ ਆ ਕਿ ਤੁਸੀਂ ਲੋਕਾਂ ਨੂੰ ਇੱਥੇ ਜਿਹੜੇ ਵੱਡੇ ਘਰਾਂ ਦੇ ਵਿੱਚ ਰਹਿਣ ਦੇ ਲਈ, ਜਾਂ ਉਹ ਲੋਕ ਜਿਹੜੇ ਆਪਣੇ ਘਰ ਵੱਡੇ ਰੱਖਣੇ ਚਾਹੁੰਦੇ ਆ ਜਾਂ ਲਾਰਜ ਲੋਟਸ ਰੱਖਣਾ ਚਾਹੁੰਦੇ ਆ, ਉਹਨਾਂ ਦਾ ਇੱਕ ਬਹਾਨਾ ਆ ਇਹ ਗੱਲ। ਤੁਹਾਨੂੰ ਪਤਾ ਕਿਸੇ ਵੇਲੇ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਜਾਂ ਸਰੀ ਵਰਗੇ ਸ਼ਹਿਰਾਂ ਦੇ ਵਿੱਚ ਵੀ ਹੁਣ ਵੀ ਏਕੜ ਏਕੜ ਦੀਆਂ ਲੋਟ ਹੁੰਦੀ ਸੀ, ਮਿਨੀਮਮ ਏਕੜ ਦੀ ਲੋਟ ਹੁੰਦੀ ਸੀ। ਹੁਣ ਜਦੋਂ ਏਕੜ ਦੀ ਲੋਟ, ਇਹ ਤਾਂ ਨਹੀਂ ਵੀ ਤੁਹਾਡੀ ਏਕੜ ਦੀ ਲੋਟ ਉਹ ਜ਼ਬਰਦਸਤੀ ਲੈ ਕੇ ਇੱਥੇ ਅਪਾਰਟਮੈਂਟ ਬਣਾ ਦੇਣਗੇ, ਪਰ ਜਦੋਂ ਆਲੇ ਦੁਆਲੇ ਬਣਨੇ ਸ਼ੁਰੂ ਹੋ ਜਾਂਦੇ ਇਹ ਅਪਾਰਟਮੈਂਟ ਜਾਂ ਟਾਊਨ ਹਾਊਸ, ਫਿਰ ਉੱਥੇ ਉਹ ਏਕੜ ਦੀ ਲੋਟ ਜਾਂ ਤਾਂ ਵਿਕ ਜਾਂਦੀ, ਜੇ ਕੋਈ ਰਹਿ ਜਾਂਦੀ ਇਕੱਲੀ ਤਾਂ ਵੈਸੇ ਨਹੀਂ ਉੱਥੇ ਉਹਦਾ ਉਸ ਕਿਸਮ ਦਾ ਜਿਹੜਾ ਮਾਹੌਲ ਹੁੰਦਾ ਜਾਂ ਉਹ ਘਰਾਂ ਵਾਲਾ ਉਹ ਜਾਂਦਾ ਲੱਗਦਾ। ਇਸ ਕਰਕੇ ਇਹਨਾਂ ਨੂੰ ਚਿੰਤਾ ਆ ਵੀ ਇਹ ਇੱਥੇ ਨਹੀਂ ਬਣਨਾ ਚਾਹੀਦਾ। ਕੌਂਸਲ ਦਾ ਡਿਸੀਜਨ ਜਲਦੀ ਆ ਸਕਦਾ। ਵਿਲੇਜ ਕੌਂਸਲ ਨੂੰ ਵੋਟ ਹੋਣੀ ਹੈ ਇਹਦੇ ਉੱਤੇ ਜਲਦੀ, ਜਾਂ ਤੇ ਉਹ ਅਲਾਓ ਕਰ ਦੇਣਗੇ ਇਹਨਾਂ ਨੂੰ, ਤੇ ਜਿਹਦੇ ਨਾਲ ਪਹਿਲਾ ਸਟੈਪ ਹੋਊਗਾ ਕਿ ਪ੍ਰੋਜੈਕਟ ਨੂੰ ਅਪਰੂਵਲ ਮਿਲੂਗੀ। ਐਨਮੋਰ ਬਹੁਤ ਛੋਟਾ ਜਿਹਾ ਪਿੰਡ ਮੈਟਰੋ ਵੈਨਕੂਵਰ ਦੇ ਵਿੱਚ, ਬਿਲਕੁਲ ਪੋਰਟ ਮੂਡੀ ਦੇ ਉੱਤਰ ਵਾਲੇ ਪਾਸੇ ਆ। 27 ਸਕੁਅਰ ਕਿਲੋਮੀਟਰ ਸਿਰਫ ਇੱਥੇ ਜਗ੍ਹਾ ਆ ਤੇ ਬੰਦੇ ਇੱਥੇ ਸਿਰਫ 2500 ਰਹਿੰਦੇ ਆ ਜਿਹੜੇ ਰੈਜ਼ੀਡੈਂਟਸ ਨੇ ਇੱਥੇ ਦੇ। ਬੜੀ ਨੈਚੁਰਲ ਜਿਹੀ ਸਰਾਊਂਡਿੰਗ ਆ ਇਹਦੀ, ਜੰਗਲ ਆ, ਝੀਲਾਂ ਆ ਤੇ ਮਾਊਂਟੇਨਸ ਨੇ। ਸੋ ਬਹੁਤ ਜ਼ਿਆਦਾ ਪਪੂਲਰ ਸਪੌਟਸ ਨੇ ਇੱਥੇ। ਜਿਹੜੀ ਬੰਸਨ ਲੇਕ ਆ, ਹਾਈਕਰ ਜਾਂਦੇ ਆ ਇੱਥੇ, ਸਾਈਕਲਿਸਟ ਜਾਂਦੇ ਆ, ਕੈਂਪਰ ਜਾਂਦੇ ਆ ਇੱਥੇ। ਪਿੰਡ ਦੇ ਵਿੱਚ ਇਸ ਵੇਲੇ ਸੀਵਰ ਹੈ ਨਹੀਂ, ਮੈਟਰੋ ਵੈਨਕੂਵਰ ਦੇ ਨਾਲ ਇਹਨੂੰ ਜੋੜਨਾ ਪੈਣਾ ਆ। ਸੋ ਹੁਣ ਇਹ ਡਿਵੈਲਪਮੈਂਟ ਜੇ ਅੱਗੇ ਹੁੰਦੀ ਹੈ, ਟਰਾਂਸਪੋਰਟੇਸ਼ਨ ਕੋਈ ਸਿੱਧਾ ਮੇਜਰ ਪਬਲਿਕ ਟਰਾਂਸਪੋਰਟੇਸ਼ਨ ਵੀ ਇੱਥੇ ਹੈ ਨਹੀਂ ਗੀ। ਸੋ ਇੱਕ ਪ੍ਰੋਸੈਸ ਜਿਹੜਾ ਆ ਕਿ ਕਿਸ ਤਰੀਕੇ ਦੇ ਨਾਲ ਇੱਕ ਪਿੰਡ ਸ਼ਹਿਰ ਨਹੀਂ ਬਣਨਾ ਚਾਹੁੰਦਾ ਜਾਂ ਉਹ ਉੱਦਾਂ ਦੇ ਰਹਿਣਾ ਚਾਹੁੰਦੇ ਆ ਜਿਸ ਤਰੀਕੇ ਦੇ ਨਾਲ ਹੈਗੇ ਆ। ਉੱਥੇ ਮੇਅਰ ਆ, ਚਾਰ ਕਾਉਂਸਲਰ ਨੇ ਉੱਥੇ, ਤੇ ਲਾਸਟ ਇਲੈਕਸ਼ਨ ਦੇ ਵਿੱਚ ਚਾਰੇ ਕਾਉਂਸਲਰ ਜਿਹੜੇ ਆ ਅਨਅਪੋਜ਼ਡ ਉਹ ਰਨ ਕੀਤਾ ਸੀ ਤੇ ਬੜਾ ਮਤਲਬ ਨਾ ਦੇ ਬਰਾਬਰ ਪੋਲੀਟੀਕਲ ਜਿਹੜਾ ਕੰਪੀਟੀਸ਼ਨ ਆ ਇੱਥੇ ਦੱਸਿਆ ਜਾ ਰਿਹਾ।
ਅਗਲੀ ਗੱਲਬਾਤ ਵੈਨਕੂਵਰ ਦੀ ਇੱਕ ਖਬਰ ਆ। ਵੈਨਕੂਵਰ ਦੇ ਵਿੱਚ ਇੱਕ ਸਟੂਡੈਂਟ ਦੇ ਘਰ ਦੇ ਵਿੱਚ ਅੱਗ ਲੱਗ ਗਈ। ਇੱਕ ਘਰ ਜਿਹਦੇ ਵਿੱਚ 7 ਸਟੂਡੈਂਟ ਰਹਿੰਦੇ ਸੀਗੇ, ਉੱਥੇ ਅੱਗ ਲੱਗ ਗਈ। ਤੇ ਉਹਦੇ ਤੋਂ ਬਾਅਦ ਜਿਹੜੇ ਹਾਲਾਂਕਿ ਜਦੋਂ ਕੁਛ ਲੋਕ ਉੱਥੇ ਸੌਂ ਰਹੇ ਸੀ, ਹੁਣ ਉੱਥੇ ਚੱਕਰ ਇਹ ਪਿਆ ਵੀ ਸਮੋਕਿੰਗ ਅਲਾਰਮ ਹੈ ਨਹੀਂ ਸੀ ਘਰ ਦੇ ਵਿੱਚ, ਜਿਹੜੀ ਵਰਕਿੰਗ ਸਮੋਕਿੰਗ ਅਲਾਰਮ ਸੀਗੇ ਜਾਂ ਡਿਟੈਕਟਰ ਸੀਗੇ। ਸੋ ਸਟੂਡੈਂਟਸ ਜਿਹੜੇ ਸੁੱਤੇ ਪਏ, ਉਹਨੂੰ ਪਤਾ ਨਹੀਂ ਲੱਗਿਆ ਵੀ ਘਰ ਅੱਗ ਲੱਗ ਗਈ ਆ ਤੇ ਸਾਰਾ ਘਰ ਧੂੰਏਂ ਨਾਲ ਭਰ ਗਿਆ। ਗੁਆਂਢੀ ਨੇ ਦੇਖਿਆ, ਉਹਨੇ 911 ਕਾਲ ਕੀਤੀ ਤੇ ਉਹਨੇ ਦੇਖਿਆ ਵੀ ਧੂੰਆਂ ਆ ਰਿਹਾ ਤੇ ਉਹਨੇ ਜਿਹੜੀ ਆ 9 ਕੁ ਵਜੇ ਦੇ ਕਰੀਬ ਸਵੇਰੇ ਕਾਲ ਕੀਤੀ। ਫਾਇਰ ਫਾਈਟਰ ਕੁਦਰਤੀ ਨੇੜੇ ਹੀ ਸੀਗੇ ਤੇ ਉਹ ਉਸੇ ਵੇਲੇ ਉੱਥੇ ਮਤਲਬ ਘਰ ਦੇ ਵਿੱਚ ਤੇਜ਼ੀ ਦੇ ਨਾਲ ਪਹੁੰਚ ਗਏ ਤੇ ਉਹਨਾਂ ਨੇ ਆ ਕੇ ਸਾਰਾ ਰੈਸਕਿਊ ਕੀਤਾ। ਦਰਵਾਜ਼ਾ ਤੋੜ ਕੇ ਉਹ ਅੰਦਰ ਵੜੇ ਤੇ ਮਤਲਬ ਡੋਰ ਕਿਉਂਕਿ ਅੰਦਰੋਂ ਬੰਦ ਸੀਗਾ ਤੇ ਸਟੂਡੈਂਟ ਅੰਦਰ ਸੌਂ ਰਹੇ ਸੀਗੇ ਤੇ ਉਹ ਵੀ ਇੱਕ ਤਰੀਕੇ ਨਾਲ ਮਤਲਬ ਹੈਰਾਨ ਰਹਿ ਗਿਆ ਵੀ ਹੋਇਆ ਕੀ ਆ। ਇਹਦੇ ਵਿੱਚ ਕੁਦਰਤੀ ਜਿਹੜੀ ਚੰਗੀ ਗੱਲ ਇਹ ਹੋਈ ਆ ਵੀ ਕਿਸੇ ਦਾ ਵੀ ਕੋਈ ਨੁਕਸਾਨ ਨਹੀਂ ਹੋਇਆ। 8 ਅੰਦਰ ਸੀਗੇ, ਉਹਨਾਂ ਨੂੰ ਸੇਫਲੀ ਕੱਢ ਲਿਆ ਗਿਆ, ਕਿਸੇ ਨੂੰ ਕੋਈ ਸੱਟਾਂ ਨਹੀਂ ਲੱਗੀਆਂ। ਕਾਜ਼ ਬਾਅਦ ਦੇ ਵਿੱਚ ਇਹਦੀ ਇਨਵੈਸਟੀਗੇਸ਼ਨ ਹੋਈ, ਇਨਵੈਸਟੀਗੇਸ਼ਨ ਦੇ ਵਿੱਚ ਇਹ ਪਤਾ ਲੱਗਿਆ ਕਿ ਐਕਸੀਡੈਂਟਲੀ ਇਹ ਉਹ ਬਿਜਲੀ ਦੇ ਨਾਲ ਅੱਗ ਲੱਗੀ ਹੈ, ਜਿਹੜੀ ਇਲੈਕਟ੍ਰੀਕਲ ਕਿਸੇ ਪ੍ਰੋਬਲਮ ਦੇ ਕਰਕੇ। ਇਹ ਧੂੰਆਂ ਖਤਰਨਾਕ ਬਹੁਤ ਹੁੰਦਾ। ਜਿਹੜੇ ਇਹਨਾਂ ਨੇ ਫਾਇਰ ਕੈਪਟਨ ਨੇ ਵਾਰਨਿੰਗ ਦਿੱਤੀ ਆ ਕਿ ਧੂੰਆਂ ਲੋਕਾਂ ਨੂੰ ਬਹੁਤ ਜਲਦੀ ਮਤਲਬ ਬੇਸੁੱਧ ਕਰ ਦਿੰਦਾ, ਬੇਹੋਸ਼ ਕਰ ਦਿੰਦਾ ਤੇ ਕੁਛ ਸਮਾਂ ਤਾਂ ਮਤਲਬ 2-4 ਸਾਹ ਵੀ ਤੁਸੀਂ ਲੈ ਲਏ ਉਸ ਧੂੰਏ ਦੇ ਵਿੱਚ ਤੇ ਤੁਸੀਂ ਮਤਲਬ ਉੱਥੇ ਡਿੱਗ ਜਾਂਦੇ ਹੋ। ਸੋ ਕਿਉਂਕਿ ਇਹ ਅੱਜ ਕੱਲ੍ਹ ਦੀ ਅੱਗ ਆ, ਫੈਲਦੀ ਬਹੁਤ ਤੇਜ਼ੀ ਨਾਲ ਆ ਤੇ ਤੇਜ਼ੀ ਨਾਲ ਫੈਲਦੀ ਆ ਤੇ ਮਤਲਬ ਸਮੋਕ ਅਲਾਰਮ ਬਹੁਤ ਕ੍ਰਿਟੀਕਲ ਚੀਜ਼ ਆ ਇਹ ਸਾਰੇ ਕੁਛ ਦੇ ਵਿੱਚ। ਫਾਇਰ ਫਾਈਟਰਸ ਨੇ ਹੁਣ ਸਾਰਿਆਂ ਨੂੰ ਹੀ ਬੇਨਤੀ ਕੀਤੀ ਹੈ ਕਿ ਭਾਈ ਜਿੱਥੇ ਜਿੱਥੇ ਤੁਸੀਂ ਹੈਗੇ ਆ, ਆਪਣੇ ਸਮੋਕ ਅਲਾਰਮ ਚੈੱਕ ਕਰ ਲਓ। ਫਾਇਰ ਕਰਿਊ ਨੇ ਐਡਵਾਈਸ ਵੀ ਕੀਤੀ ਹੈ ਕਿ ਵਰਕਿੰਗ ਸਮੋਕ ਅਲਾਰਮ ਜਿਹੜੇ ਹੋਣੇ ਚਾਹੀਦੇ ਆ ਤੇ ਜੇ ਕਿਤੇ ਨਹੀਂ ਹੈ, ਟੈਨੈਂਟ ਨੂੰ ਰਿਪੋਰਟ ਕਰਨੀ ਚਾਹੀਦੀ ਹੈ ਇਹਦੀ। ਸਮੋਕ ਅਲਾਰਮ ਬਾਈ ਲਾ ਚਾਹੀਦੇ ਹੁੰਦੇ ਆ ਹਰ ਪ੍ਰੋਵਿੰਸ ਤੇ ਹਰ ਟੈਰੀਟਰੀ ਦੇ ਵਿੱਚ। ਕੈਨੇਡਾ ਦੇ ਵਿੱਚ ਸਮੋਕ ਅਲਾਰਮ ਲੀਗਲੀ ਚਾਹੀਦੇ ਆ ਰੈਜ਼ੀਡੈਂਟਸ ਨੂੰ ਤੇ ਐਟ ਮਿਨੀਮਮ ਇੱਕ ਸਮੋਕ ਅਲਾਰਮ ਇੱਕ ਫਲੋਰ ਦੇ ਉੱਤੇ ਹੋਣਾ ਜ਼ਰੂਰੀ ਆ ਤੇ ਦੂਜੇ ਜਿਹੜੇ ਸਲੀਪਿੰਗ ਏਰੀਆ ਤੋਂ ਬਾਹਰ। ਲੈਂਡਲੋਰਡ ਰਿਸਪੌਂਸੀਬਲ ਨੇ ਇਹਦੇ ਲਈ ਕਿ ਉਹਨਾਂ ਨੂੰ ਇੰਸਟਾਲ ਕਰਨੇ ਚਾਹੀਦੇ, ਮੇਨਟੇਨ ਕਰਨੇ ਚਾਹੀਦੇ ਆ ਸਮੋਕ ਅਲਾਰਮ ਰੈਂਟਲ ਪ੍ਰਾਪਰਟੀਆਂ ਦੇ ਉੱਤੇ ਤੇ ਟੈਨੈਂਟ ਨੂੰ ਰਿਪੋਰਟ ਕਰਨਾ ਇਹਦੇ ਚਾਹੀਦਾ ਇਹਦੇ ਬਾਰੇ। ਸੋ ਦੂਜੀ ਗੱਲ ਆ ਕਿ ਇਹ ਮੰਥਲੀ ਬੇਸਿਸ ਦੇ ਉੱਤੇ ਟੈਸਟ ਕੀਤੇ ਜਾਂਦੇ ਆ। ਫਾਇਰ ਡਿਪਾਰਟਮੈਂਟ ਰੈਕਮੈਂਡ ਕਰਦਾ ਤੁਹਾਨੂੰ ਕਿ ਆਪਣੇ ਸਮੋਕ ਅਲਾਰਮ ਜਿਹੜੇ ਆ ਘੱਟੋ ਘੱਟ ਮਹੀਨੇ 'ਚ ਇੱਕ ਵਾਰੀ ਜ਼ਰੂਰ ਦੇਖੋ। ਜਿਹੜੀ ਉਹਦਾ ਟੈਸਟ ਬਟਨ ਹੁੰਦਾ, ਉਹਦੇ ਉੱਤੇ ਉਹਨੂੰ ਕਹਿੰਦੇ ਪ੍ਰੈਸ ਕਰਕੇ ਦੇਖ ਲਓ। ਅਲਾਰਮ ਜਿਹੜਾ ਇਹ 10 ਸਾਲ ਬਾਅਦ ਫਿਰ ਇਹਨੂੰ ਰਿਪਲੇਸ ਕਰਨਾ ਪੈਂਦਾ ਆ।
ਸੋ ਕਈ ਘਰਾਂ ਦੇ ਵਿੱਚ ਮੌਤਾਂ ਹੋਈਆਂ, ਲਗਭਗ 60% ਜਿਹੜੇ ਘਰਾਂ ਦੇ ਵਿੱਚ ਅੱਗ ਦੇ ਨਾਲ ਮੌਤਾਂ ਹੋਈਆਂ, ਉੱਥੇ ਸਮੋਕ ਅਲਾਰਮ ਹੈ ਨਹੀਂ ਸੀ, ਜਾਂ ਜੇ ਸੀਗਾ ਤੇ ਉਹ ਕੰਮ ਨਹੀਂ ਸੀ ਕਰਦਾ। ਅਲਾਰਮ ਬਹੁਤ ਕ੍ਰਿਟੀਕਲ, ਜਿਹੜੇ ਤੁਹਾਨੂੰ ਸੈਕਿੰਡਸ ਦਿੰਦਾ ਕਿ ਉਹ ਮਿੰਟਾਂ ਸਕਿੰਟਾਂ ਦੀ ਖੇਡ ਹੁੰਦੀ ਹੈ। ਵੈਨਕੂਵਰ ਦੇ ਵਿੱਚ ਇੱਕ ਬਹੁਤ ਵੱਡੀ ਦੁਰਘਟਨਾ ਤੋਂ ਬਚਾਅ ਹੋ ਗਿਆ ਤੇ ਹੁਣ ਬੇਨਤੀ ਕੀਤੀ ਜਾਂਦੀ ਹੈ ਲੋਕਾਂ ਨੂੰ ਵੀ ਤੁਸੀਂ ਵੀ ਆਪਣੇ ਆਪਣੇ ਜਿਹੜੇ ਸਮੋਕ ਅਲਾਰਮ ਉਹਨਾਂ ਨੂੰ ਟੈਸਟ ਜ਼ਰੂਰ ਕਰ ਲਓ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।